ਆਇਓ ਰੱਬਾ, ਅੱਜ ਤਾਂ ਸਰੀਰ 'ਚ ਤੰਤ ਜਾਈ ਨਹੀਂ ਹੈਗਾ, ਨਸ਼ਾ ਵੀ ਮੁੱਕਿਆ ਪਿਆ। ਚੱਲ ਜਰਦਾ ਹੀ ਮੰਨ ਲਈਏ, ਜਰਦਾ ਵੀ ਮੁੱਕ ਗਿਆ ਮੇਰਾ ਸਾਲਾ। ਕਿਉਂ ਰੱਬਾ ਅਮਲੀਆਂ ਦਾ ਵੈਰੀ ਬਣਿਆ ਪਿਆ ਗਾ। ਓਏ ਉਹ ਕਿਹੜਾ ਸੁੱਖਾ ਮੱਲ ਲੱਗਿਆ ਪਿਆ। ਹਾਏ ਓ ਗੋਰੇ ਬਾਈ, ਤੈਨੂੰ ਦੇਖ ਕੇ ਤਾਂ ਸਰੀਰ 'ਚ ਜਾਨ 'ਚ ਜਾਨ ਆ ਗਈ। ਹੈਗਾ ਕੋਈ ਮਾਲ ਪੱਤਾ ਬਾਈ ਲਵਾ ਦੇ, ਸਰੀਰ ਟੁੱਟਿਆ ਪਿਆ ਅੱਜ ਤਾਂ ਸੌ ਲੱਗੇ।
ਆ ਜਾ ਆ ਜਾ ਬਾਈ ਆ ਜਾ, ਮੈਂ ਵੀ ਲਾਈ ਆ ਨਾ, ਤੂੰ ਵੀ ਲਾ ਲਾ। ਦੇਖ ਮਾਲ ਜਿੰਨਾ ਜ਼ਿਕਰ ਤੇਰਾ ਭਾਈ ਜਿਉਂਦਾ, ਮਾਲ ਤਾਂ ਇਹਦੀ ਭੈਣ ਦੀ ਨਹਿਰ ਤੋਂ ਲਾ ਕੇ ਮੁੱਕਣ ਹੀ ਨਹੀਂ ਦੇਣਾ।
ਬਾਈ ਤੈਨੂੰ ਪਤਾ ਲੱਗਿਆ ਵੋਟਾਂ ਆ ਗਈਆਂ ਸਿਰ ਤੇ?
ਹਾਂ, 5 ਸਾਲ ਸੁੱਖਾ ਮਲਦੇ ਮਲਦੇ ਪਤੀ ਨਹੀਂ ਲੱਗਾ ਵੋਟਾਂ ਕਦ ਆ ਗਈਆਂ। ਮੇਰੀ ਗੱਲ ਸੁਣ, ਪਹਿਲਾਂ ਆਪਾਂ ਦੀਏ ਜੇ ਮੰਨ ਗਏ ਤੀ ਐਤਕੀ ਬੋਤਲ ਲੈਣੀ ਆ, ਕਿਲੋ ਭੁੱਕੀ ਲੈਣੀ ਆ, ਜਿਹੜਾ ਮਰਜ਼ੀ ਜਿੱਤੇ।
ਉਹ ਤੁਸੀਂ ਐ ਸੁੱਕਾ ਮਲਦੇ ਮਲਦੀ ਕੱਢਦੇ ਹੋ ਸਾਰੀ ਉਮਰ, ਚੱਜ ਦਾ ਕੰਮ ਨਾ ਕਰਿਓ।
ਉਹ ਤੂੰ ਤੁਰ ਜਾ ਤੁਰ ਜਾ, ਬੀੜੀਆਂ ਪੀਂਦਾ ਮੰਗ ਮੰਗ ਕੇ ਤੂੰ।
ਬੀੜੀਆਂ ਦਾ ਪੁੜਾ ਲਿਆ ਕੇ ਰੱਖੀਂਦਾ।
ਬਹਿ ਜਾ ਬਹਿ ਜਾ।
ਆ ਕੀ ਹੈ ਗੋਰੇ ਲਫਾਫੇ ਚ?
ਇਹਦਾ ਤੇਰੀ ਭਰਜਾਈ ਨੇ ਸਮਾਨ ਮੰਗਾਇਆ ਸੀ ਯਾਰ, ਦਾਲ ਆਟਾ ਹੈਗਾ।
ਆਟਾ ਭੈਣ ਬੜਾ ਮਣ ਇਹ ਕੀ ਹੈ ਚ?
ਓ ਤੂੰ ਛੱਡ ਯਾਰ, ਓ ਨਹੀਂ ਤੂੰ ਚੱਲ ਦੇਖ ਲੈ ਯਾਰ, ਗਾਨੇ ਦੇਖ ਲੈ ਯਾਰ।
ਉਹ ਮੜਾ ਜਿਹਾ ਦਿਖਾਦਾ ਸੀ। ਉਹ ਕੋਈ ਨਾ ਜਾਣੇ ਆ ਗਾਦਰ
ਉਹ ਲੱਗ ਗਿਆ ਭੈਣ ਦੀ ਪਤਾ ਤੈਨੂੰ ਇਹਦਾ ਗੜਤੀ।
ਓ ਬਾਈ ਇਹ ਤਾਂ ਮੈਨੂੰ ਦੱਸਿਆ ਹੀ ਨਹੀਂ
ਕਿਹੜਾ ਆਟਾ ਵਾ ਇਹ? ਆਏ ਹਾਏ ਲੈ ਭੁਜੀਆ, ਕਿਆ ਬਾਤਾਂ ਨੇ।
ਬਾਈ, ਇਹ ਭਰਜਾਈ ਦਾ ਨਹੀਂ ਬਾਈ, ਇਹ ਭਰਜਾਈ ਦਾ ਨਹੀਂ, ਇਹ ਆਪਣਾ ਸੌਦਾ ਹੈ।
ਇਹ ਤਾਂ ਆਪਣਾ ਦੁੱਧ।
ਹਾਂ ਭੈਣ ਦੀ ਲੱਗ
ਆਏ ਬੜਾ ਕੰਮ ਬਣਾ ਲਾ ਹੁਣ ਫਿਰ ਪੈਗ ਜਾਂ ਇੱਕ ਛੋਟਾ ਆ, ਸਰੀਰ ਟੁੱਟਿਆ ਪਿਆ।
ਗੋਰੇ ਲਾਵੇਂਗਾ ਬਾਈ?
ਬਾਬੇ ਮੇਰੇ, ਮੈਂ ਤਾਂ ਲਾਉਂਗਾ, ਮੇਰਾ ਮਸਾ ਲੈ ਕੇ ਆਇਆ।
ਐ ਬਾਬੇ ਲੈ ਬਾਬੇ ਫਿਰ ਗੱਲ ਹੀ ਕਰ
ਹਾਂ, ਰਾਤ ਗਾਡਰ ਵੇਚਿਆ ਭੈਣ ਚੋਦ।
ਬਹੁਤ ਲੈ। ਆ ਯਾਰ ਮੇਰੇ ਜੋਗੀਆਂ ਰਹਿ ਗਈ ਹੈਗਾ।
ਖਾਦਾ ਦਾ ਪਾ ਦੇ।
ਲੈ ਆ ਲੈ ਬਾਬੇ ਬਣਾ ਲਓ ਤੁਸੀਂ।
ਹਾਂ ਭੈਣ ਨੰਗਾ ਮੈਂ। ਹਾਂ ਦੇਖ ਬਿਸਲਰੀ ਦੀ ਬੋਤਲ ਹੈ।
ਆ ਤਾਂ ਮੈਂ ਖਿੱਚੀ ਜਾਂਦਾ,
ਉਹ ਨਾ ਯਾਰ,
ਉਹ ਤੂੰ
ਇਹ ਤਾਂ ਮੁੱਕ ਗਈ।
ਗੜਤੀ ਭੈਣ ਮਸਾ ਗਾਡਰ ਵੇਚਿਆ ਰਾਤ।
ਕੱਲਾ ਹੀ ਪੀ ਗਿਆ ਸਵਾਦ।
ਗਾਡਰ ਵੇਚ ਕੇ ਆਹੀ ਆਈ ਆ ਨਾ ਤੁਹਾਨੂੰ ਸਕੀਮ। ਦਾਰੂ ਦੀ ਕੀ ਗੱਲ ਕਰਦੀ, ਪਊਏ ਪਿੱਛੇ ਰੋਈ ਜਾਂਦੇ ਤੁਸੀਂ।
ਚੰਗਾ
ਉਹ ਪਿੰਡ ਵਿੱਚ ਦੀ ਨਹਿਰ ਕੱਢਦਾ ਇਹ ਨਹਿਰ।
ਚੰਗਾ ਚੰਗਾ, ਦੱਸ ਬਾਈ ਫਿਰ ਕੀ ਗੱਲ ਆ?
ਉਹ ਤੂੰ ਇਹਦੇ ਮਲੰਗ ਪਿੱਛੇ ਕਾਹਤੋਂ ਲੱਗਿਆ?
ਉਹ ਤੂੰ ਸੁਣ ਤਾਂ ਸਹੀ ਕਿਰਾਂ।
ਸੁਣਦਾ ਓਏ।
ਚੱਲ ਸੁਣਾ ਬਾਈ ਫਿਰ।
ਮੈਨੂੰ ਐ ਦੱਸੋ ਤੁਸੀਂ ਸਰਪੰਚ ਬਣਦੇ ਨੇ ਆਈ ਵਾਰੀ, ਤੁਹਾਨੂੰ ਨਹੀਂ ਲੱਗਦਾ ਯਾਰ ਆਪਣੇ ਹਿੱਤ ਵਾਸਤੇ ਆਮਲੀਆਂ ਵਾਸਤੇ ਵੀ ਕੋਈ ਸਰਪੰਚ ਬਣਨਾ ਚਾਹੀਦਾ? ਹੁਣ
ਬਾਈ ਕਿਹੜਾ ਬਣੂ ਫਿਰ?
ਤੁਹਾਡਾ ਵੀਰ ਮੈਨੂੰ ਬਣਾਓ।
ਮੈਂ
ਹਾਂ, ਮੂੰਹ ਦੇਖਿਆ ਤੇਰਾ ਜਿਵੇਂ ਗਿਰੀ ਨੂੰ ਕੀੜੇ ਲੱਗੇ ਹੁੰਦੇ ਨੇ।
ਬਾਈ
ਉਹ ਜਿਵੇਂ ਮਰਜ਼ੀ ਹੋਵੇ, ਜੇ ਤੁਸੀਂ ਮੇਰਾ ਵੀਰੇ ਸਾਥ ਤਾਂ ਦਿਓ ਫੇਰ ਹੀ ਬਣੂ ਮੈਂ ਸਰਪੰਚ।
ਚੱਲ ਠੀਕ ਆ ਬਾਈ, ਤੇਰਾ ਸਾਥ ਤਾਂ ਅਸੀਂ ਦੇ ਦਾਂਗੇ, ਪਰ ਕੋਈ ਖਰਚਾ ਪੱਤਾ ਕਰਨ ਵਾਸਤੇ ਵੀ ਚਾਹੀਦਾ।
ਨਸ਼ਾ ਪੱਤਾ ਵੰਡਣਾ ਪੈਂਦਾ,
ਉਹ ਮੈਂ ਹੱਲ ਸਾਰੇ ਆਪ ਹੀ ਕਰ ਲੂੰ, ਤੁਹਾਨੂੰ ਜਮਾ ਟੈਨਸ਼ਨ ਲੈਣ ਦੀ ਲੋੜ ਨਹੀਂ, ਤੁਸੀਂ ਬਸ ਮੇਰਾ ਸਾਥ ਦਿਓ ਦੋਨੇ ਜਣੇ।
ਸਾਥ ਦੇ ਦਾਂਗੇ।
ਸਾਥ ਅਸੀਂ ਤੈਨੂੰ ਦੇਵਾਂਗੇ ਬਾਈ ਯਾਰ, ਹੋਰ ਪਿੰਡ ਚੋਂ ਚਾਹੀਦੀ ਇੱਕ ਵੋਟ ਨਾ ਪਏ, ਸਾਡੀ ਦੋਨਾਂ ਦੀ ਪੱਕੀ ਵੋਟ ਆ।
ਉਹ ਪਊਗੀ ਹਿੰਮਤ ਕਿਉਂ ਹਾਰਦਾ ਯਾਰ ਤੂੰ? ਬਸ ਤੁਸੀਂ ਤੜਕੇ ਆ ਜਾਓ ਦੋਹੇ ਜਾਣੇ, ਸਾਧਨ ਦਾ ਹੱਲ ਕਰ ਲਿਓ ਕੋਈ।
ਇਹ ਤੂੰ ਤਾਂ ਸਰਪੰਚੀ ਜਿੱਤਣ ਜੁੱਤਣ ਵਾਲਾ ਇਹ ਲੱਗਦਾ ਨਹੀਂ। ਉਹ ਚੱਲ 10 ਦਿਨ ਦਾਰੂ ਦਾ ਹੀ ਜੁਗਾੜ ਹੋ ਗਿਆ। ਹੋਰ ਜੀ ਸਰਪੰਚ ਸਾਹਿਬ ਹੈਗੇ ਹੋ ਘਰੇ?
ਆ ਜਾ ਆ ਜਾ ਬਿੰਦੀ ਆ ਜਾ
ਆ ਗਿਆ ਸਰਪੰਚਾ।
ਆ ਜਾ।
ਉਹ ਕਿੱਥੇ ਆ ਸਰਪੰਚਾ?
ਮੈਂ ਤਾਂ ਟਰਾਲੀ ਬੈਗ ਲਾਉਣਾ,
ਆਹ ਮੁਸ਼ਕ ਛਾੜ ਰੱਖਿਆ।
ਉਹ ਹਜੇ ਤਾਂ ਕੁਝ ਕਰਿਆ ਵੀ ਨਹੀਂ,
ਚੱਲ ਜਲਦੀ ਜਲਦੀ ਕਰ, ਜਾਣਾ ਨੀ।
ਔਖਾ ਹੋਇਆ ਪਿਆ, ਅੜਿਆ ਬੈਠਾ ਮੈਂ ਤਾਂ। ਕੋਈ ਬੀੜੀ ਬੂੜੀ ਹੈਗੀ ਆ? ਬੀੜੀ ਦੇ ਦੇ ਯਾਰ।
ਦੇਖਦਾ। ਲੈ ਫੜ ਸਰਪੰਚਾ,
ਲੈ ਮੁਰਗੀ ਬਿਜਲੀ ਫੜਾ ਦੇ ਇੱਥੋਂ ਦੀ।
ਆ ਚੱਕ।
ਲੈ ਹਾਂ, ਓਏ ਆਹ ਟੋਟੇ ਹੀ ਦੇ ਦੇ, ਡੱਬੀ ਵੀ ਦੇ ਦੇ।
ਮਿਲ ਗਈ? ਇੱਕ ਮਿੰਟ।
ਓਏ ਆ ਤਾਂ ਵੀਰੇ ਪੁੰਨ ਕੱਟ ਲਿਆ ਤੈਂ ਬੀੜੀ ਦੇ ਕੇ। ਉਹ ਮੈਂ ਤਾਂ ਨਹੀਂ ਇੱਥੇ ਅੜਿਆ ਬੈਠਾ ਰਹਿੰਦਾ। ਉਹ ਇੱਥੇ ਮੰਜੀ ਮੁੰਜੀ ਡਾਲੀ।
ਉਹ ਕੋਈ ਨਾ ਕੋਈ ਨਾ, ਡਾਉਨਾ ਡਾਉਨਾ, ਆਪਣਾ ਹੀ ਤਾਂ ਘਰ ਆ।
ਉਹ ਬਿੰਦੀ ਸ਼ੁਕਰ ਬੜੇ ਭਾਈ, ਜੇ ਨਾ ਆਉਂਦਾ ਮੈਂ ਤਾਂ ਇੱਥੇ ਹੀ ਅੜਿਆ ਬੈਠਾ ਰਹਿੰਦਾ। ਹੋਰ ਜਨਾ ਕੀ ਹਾਲ ਆ?
ਉਹ ਪਹਿਲਾਂ ਹੱਥ ਦਾ ਧੋਲਾ।
ਉਹ ਗਲਤੀ ਹੋ ਗਈ ਤੂੰ ਆ ਮਾੜਾ ਜਿਹਾ ਪਾਣੀ ਹੱਥਾਂ ਦੇ ਪਾਣੀ। ਆ ਜਾ ਬਹਿ ਜਾ। ਉਹ ਗੋਰਾ ਕਿੱਥੇ ਆ? ਗੋਰਾ ਨਹੀਂ ਆਇਆ ਹੈਗਾ? ਦੀਦਾ ਨਹੀਂ ਹੈਗਾ ਕੰਜਰ ਦਾ ਕਿਤੇ।
ਉਹ ਗੋਰਾ ਦਾ ਗਿਆ, ਉਹ ਗੋਰਾ ਦਾ ਗਿਆ ਹੋਇਆ ਰੈਲੀ ਵਾਸਤੇ ਬੰਦੇ ਜੇ ਇਕੱਠੇ ਕਰਨ ਗਿਆ ਹੋਇਆ।
ਕਿੱਥੇ? ਅੱਛਾ ਲਾ ਤਾਂ ਹੈ ਕੰਮ ਫਿਰ। ਠੀਕ ਆ ਠੀਕ ਆ, ਵਧੀਆ।
ਹੋਰ ਐਤਕੀ ਬਣਾ ਦੇਣਾ ਤੈਨੂੰ।
ਉਹ ਬਣੇ ਵੇ ਆਪਾਂ ਆ ਫਿਰ ਕਾਗਜ਼ ਭਰ ਕੇ ਆਈਏ।
ਚੱਲ ਚੱਲ, ਕਾਗਜ਼ ਤਾਂ ਲਿਆ ਭਰਜਾਈ ਨੂੰ ਕਹਿ ਕੇ ਪਹਿਲਾਂ।
ਲੈ ਵੀਰਾ ਬਣ ਕੇ ਬੀੜੀ ਦਾ ਲਵਾ ਦੇ ਇੱਕ।
ਬੀੜੀ ਹੁਣ ਮੇਰੇ ਕੋਲ ਬਣਾਈ ਦੀ ਆ, ਸਰਪੰਚ ਦਾ ਤੂੰ ਆ,
ਉਹ ਕੋਈ ਨਾ, ਫਿਰ ਹੱਥ ਨੇ ਕਰਾਂਗੇ ਤੁਹਾਡਾ ਹੱਲ।
ਮੇਰੇ ਮੂਰੇ ਕੋਲ ਨਹੀਂ ਹੈ।
ਉਹ ਜਿਹਾ ਕੇ ਦਊ ਕਿਹੜੀ ਹੁੰਦੀ ਆ ਐਂਟੀ ਮਿੰਟੀ ਜਿਹਦੇ ਬਾਜ ਬਣਿਆ ਹੁੰਦਾ, ਉਹ ਗੁਲਗੁਲੇ ਜਿਹੀ ਵਾਲੀ।
ਉਹ ਤੂੰ ਸਰਪੰਚਾ ਜੇ ਹੁੰਦੀ ਮੈਂ ਦੇ ਨਾ ਦਿੰਦਾ।
ਯਾਰ ਫਿਰ ਐਂ ਤਾਂ ਔਖਾ ਹੋ ਜੂ ਹੁਣ।
ਉਹ ਵੀ ਉਹ ਤੋਂ ਫੜਿਆ ਦੀ ਟੋਟਾ ਆ।
ਉਹ ਟੋਟੇ ਹੀ ਦੇਖਣਾ ਫਿਰ ਕੋਈ।
ਆਹ ਤਾਂ ਸਰਪੰਚਾ ਕੰਮ ਗੁਣੀਆਂ 'ਚ ਹੋ ਗਿਆ।
ਬਸ ਚੱਲ ਚੱਲੀਏ, ਆ ਜਾ। ਲੈ ਆ ਗੱਡੀ ਗੁੱਡੀ।
ਉਹ ਗੱਡੀ ਤਾਂ ਹੈਗੀ ਆ।
ਉਹ ਬਹੁਤ ਆ, ਆਪਾਂ ਨੂੰ ਮੁੱਕਦੀ ਨਹੀਂ ਸਾਈਕਲ ਚਾਹੀ ਸਵਾਰੀਆਂ ਆਪਾਂ ਨੀ ਜਹਾਜ਼ ਬਣਾ ਦਾਂਗੇ।
ਹਾਂ,
ਆਉਂਦੇ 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 ਆਉਂਦੇ, ਉਹ ਵਿੱਚ ਰਗੜਦਾ ਦੀ ਬੰਦਾ।
ਉਹ ਤੂੰ ਬਹਿ ਜਾ ਸਰਪੰਚਾ।
ਚੱਲ ਚੱਲ, ਆਂਦੇ ਬਿਠਾ ਚੱਲ।
ਓਏ, ਕਿੱਧਰ ਮੂੰਹ ਚੱਕਿਆ ਓਏ?
ਅਸੀਂ ਸਰਪੰਚੀ ਦੇ ਕਾਗਜ਼ ਭਰਨਾ ਸੀ।
ਡਾਂਗਾ ਨਾ ਖਾ ਲਿਓ ਮੇਰੇ ਤੋਂ।
ਉਹ ਯਾਰ ਲੰਘ ਜਾਂਦੇ ਬਈ।
ਨਾ ਨਾ,
ਉਹ ਖੜ ਜਾ ਫਿਰ। ਹਾਂ ਹਾਂ
ਹੁਣ ਬਾਈ ਕੋਈ ਨੀ ਬਾਈ।
ਆ
ਆਹ ਕੰਮ ਜੇ ਵੀ ਹੋ ਗਏ, ਨਿਬੜ ਗਿਆ ਕੰਮ, ਹੁਣ ਤਾਂ ਲੱਗ ਗਿਆ ਲਵੇ।
ਤੈਂ ਹੁਣ ਬੀੜੀ ਕਿੱਥੋਂ ਕੱਢ ਲਈ?
ਉਹ ਇੰਨਾ ਕਾ ਰੱਖਣਾ ਪੈਂਦਾ ਸਟਾਕ।
ਇਹ ਕਿਹੜੇ ਆ ਗਏ ਸਾਲੇ ਓਏ?
ਸਤਿ ਸ਼੍ਰੀ ਅਕਾਲ ਜੀ।
ਓਏ ਕੌਣ ਹੋ ਤੁਸੀਂ, ਕਿੱਧਰ ਮੂੰਹ ਚੱਕਿਆ?
ਉਹ ਸਰਪੰਚੀ ਦੇ ਕਾਗਜ਼ ਭਰਨ ਆਇਆ ਜੀ, ਅਸੀਂ ਚੋਣ ਕਰਨੀ ਆ।
ਸਾਲੇ ਪਤਾ ਹੈਗਾ ਸਰਪੰਚੀ ਬਾਰੇ ਕੁਛ?
ਹਾਂ ਜੀ ਹਾਂ।
ਉਹ ਜੀ ਪਿੰਡ ਨੱਚਣ ਲਾ ਦਾਂਗੇ, ਗੱਲ ਕੀ ਕਰਦੇ ਆ।
ਅੱਛਾ, ਐਸੀ ਗੱਲ ਹੈ। ਪ੍ਰੂਫ ਰਾਫ ਲੈ ਕੇ ਆਏ ਹੋ ਕੁਛ ਕਿ ਖਾਲੀ ਹੱਥ ਆ ਗਏ?
ਉਹ ਹਾਂ ਜੀ ਹਾਂ।
ਓ ਯਾਰ ਅਮਲੀ ਉਹ ਸੁੱਖਾ ਪੀ ਫਿਰਦੇ ਹੋ।
ਉਹ ਨਹੀਂ ਜੀ ਨਹੀਂ।
ਹਾਂ, ਸਨ ਆਫ ਲੇਖਾ ਰਾਮ।
ਹਾਂਜੀ
ਹਾਂਜੀ ਹਾਂ, ਲੈ ਚੱਕੋ ਫਿਰ ਫਾਰਮ ਦਿੰਨੇ ਆ ਤੁਹਾਨੂੰ।
ਲੈ ਜੀ।
ਆਹ ਲੈ, ਆਹ ਚੱਕੋ, ਭਰੋ ਫਾਰਮ ਮੁੰਡਿਓ, ਦਵਾਈ ਹੈ ਸਰਪੰਚੀ ਤੁਹਾਨੂੰ।
ਉਹ ਫਾਰਮ ਉਹ ਤੈਨੂੰ ਉਹ ਲਿਖਣਾ ਪੈਣਾ ਉਹਦੇ ਨਹੀਂ ਆ।
ਭਰੋ ਭਰੋ।
ਮਾੜਾ ਜਿਹਾ ਤੁਸੀਂ ਭਰ ਦਿੰਦੇ ਜੀ, ਹੱਥ 'ਚ ਮੋਚ ਆਈ ਵੀ ਆ।
ਉਹ ਮੋਚ ਆਈ ਹੈ, ਕਿਸੇ ਨੇ ਕੁੱਟਿਆ ਕਾਟਿਆ?
ਨਾ ਜੀ, ਇਹਦਾ ਡਿੱਗ ਪਿਆ ਸੀ।
ਅੱਛਾ ਅੱਛਾ, ਹਾਂ ਫਿਰ ਡੈਡੀ ਦਾ ਨਾਮ। ਉਹ ਲਓ ਵੀ ਸਾਰੇ ਤੁਹਾਨੂੰ ਚੋਣ ਨਿਸ਼ਾਨ ਵੀ ਤੁਹਾਡੇ ਵਾਲੇ ਵਰਗਾ ਮਿਲ ਗਿਆ।
ਕੀ ਮਿਲ ਗਿਆ ਜੀ?
ਉਹ ਸਾਲੇ ਬੀੜੀ ਬੀੜੀ, ਆਮਲੀਆਂ ਦਾ ਚੋਣ ਨਿਸ਼ਾਨ ਬੀੜੀ।
ਆ ਹੁਣ ਤਾਂ ਜਿੱਤ ਪੱਕੀ ਆਮਲਿਆਂ ਦੀ।
ਚੱਕੋ।
ਲੈ ਵੀ ਬਿੰਦੀ, ਹੁਣ ਤਾਂ ਬਣ ਕੇ 50% ਦਾ ਸਰਪੰਚ, ਕੰਮ ਤਾਂ ਲੈ ਲਿਆ।
ਹਾਂ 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 ਹਾਂ, ਸਰਪੰਚਾ ਪਰਵਾਹ ਨਾ ਮੰਨ।
ਹੈਂ, ਆਜਾ ਚੱਲੀਏ ਪਿੰਡ ਨੂੰ।
ਹੁਣ ਫਿਰ ਪਾਰਟੀ ਪੂਲਟੀ।
ਉਹ ਪਾਰਟੀ ਕਰਾਂਗੇ, ਦਿਨੇ ਰੈਲੀ ਦਾ ਕਰ ਲਈਏ ਪਹਿਲਾਂ। ਗੋਰਾ ਬੰਦੇ ਇਕੱਠੇ ਕਰਨ ਗਿਆ। ਹਾਂ ਦੇਖ ਪਿੰਡ ਇਕੱਠ ਹੋਇਆ ਵਿਆ। ਉਹ ਮਾਣਾ ਮੈਨੂੰ ਮੇਰੇ ਮੁੰਡੇ ਤੇ ਕਹੂੰ ਰੈਲੀ ਵੀ ਕੱਢਣੀ ਆਪਾਂ ਨੇ।
ਬਸ ਆਉਂਦਾ, ਬਸ ਆਉਂਦਾ ਆਉਂਦਾ ਬਾਈ।
ਉਹ ਗੱਡੀ ਦਾ ਹੱਲ ਕਰ ਲੈ, ਸਾਈਕਲ ਤਾਂ ਹੁਣ ਪੈਂਚਰ ਹੋ ਗਿਆ। ਆਪਾਂ ਰੈਲੀ ਕੱਢ ਕੇ ਆਉਣੀ ਆ।
ਕੋਈ ਨੀ ਕੋਈ ਨੀ ਬਾਈ, ਕਰਦਾ ਮੈਂ।
ਆ ਜਾ ਕਰਾ, ਨਾਲੇ ਬੋਤਲਾਂ ਬੋਤਲਾਂ ਲੈ ਕੇ ਆਊਂ ਕਿ ਨਾ? ਉਹ
ਉਹ ਤਾਂ ਲੈ ਕੇ ਆਊ ਬਾਈ, ਕਹਿੰਦਾ ਤਾਂ ਹੈਗਾ ਸੀ।
ਡੱਬਾ ਕਹਦੇ ਉਹਨੂੰ, ਵੰਡਣੀਆਂ ਨੇ ਆਪਾਂ ਨੇ, ਆਏ ਨਹੀਂ ਸਰਪੰਚੀ ਹੱਥਾਂ ਦੀ। ਆ ਜਾ
ਚਲ ਠੀਕ ਆ, ਮੈਂ ਆਇਆ ਫਿਰ।
ਸਰਪੰਚਾ ਕਰੀਆਂ
ਆਇਆ ਆਇਆ।
ਆ ਗਿਆ ਆ, ਡੱਬਾ ਲੈ ਕੇ ਆਇਆ ਆ। ਲਾਈ ਮਾੜਾ ਜਾ
ਆ ਕਰੇ ਲੈ ਲਣਾ।
ਆ, ਲਾਈ ਮਾੜਾ ਜਾ, ਭਾਰੀ ਵਾਲਾ ਆ ਲੈ।
ਆ ਦੇਖੀ ਦੇਖੀ, ਆ ਮੇਰਾ ਲਿਆ ਤਾਂ ਮੈਂ
ਦੇਖੀ ਭਜਣਾ ਲਈ ਦੇਖ, ਠੀਕ ਆ।
ਮਹਾ ਜਮੀ ਸ਼ਰਾਬੀ ਦੇ।
ਸਰਪੰਚ ਬਣਾਤਾ ਬਸ ਤੈਨੂੰ।
ਬਣ ਗਏ।
ਬਣ ਗਏ ਆਏ ਭੁੱਕੀ ਦਾ ਗੱਟਾ ਹੁੰਦਾ।
ਇਹਨੇ ਬਣਾਉਣਾ, ਇਹਨੇ ਬਣਾਉਣਾ। ਉਹ ਬਸ ਠੀਕ ਆ, ਲਵ you ਦਿੱਤੀ ਆ, ਲਵ।
ਆ
ਚੱਲ ਇੰਨੇ ਜਰਦਾ ਬਣਾ ਲੈਨੇ ਆ। ਉਹ ਬਿੰਦੀ ਆਇਆ ਨਹੀਂ ਹੈਗਾ ਯਾਰ,
ਬਣਾ। ਬਿੰਦੀ ਨੂੰ ਫੋਨ ਕੀਤਾ ਸੀ, ਕਹਿੰਦਾ ਆਉਂਦਾ ਯਾਰ, ਕਹਿੰਦਾ ਹੋਰ ਆਉਂਦਾ, ਉਹ ਗੱਡੀ ਲੈ ਕੇ ਆਉਂਦਾ।
ਉਹ ਲੇਟ ਹੋਈ ਜਾਂਦਾ ਉਹ।
ਮੇਰਾ ਉਰੇ ਔਰ ਆ ਸਰਪੰਚਾ ਆਈ ਕਿਹੜਾ ਬਾਰੇ ਲਿਆਂਦਾ ਗੱਡਾ।
ਆ ਗਏ ਆ ਗਏ, ਆ ਜਾ ਵੀ ਸ਼ੇਰਾ।
ਆ ਗਿਆ,
ਇੱਕ ਆ ਮੁੰਡਾ ਨਵਾਂ ਇਕੱਠੇ ਆ।
ਆ ਗਿਆ, ਆ ਗਈ ਵੋਟ ਪਾ ਦੀ।
ਆਏ ਹੁੰਦੀ ਆ ਸਰਪੰਚ ਜੀ। ਆ ਬੱਲੇ ਤੇਰੇ ਮਰਸੜੀਆਂ ਚੱਕ ਲੈ, ਥੋੜੀ ਜਿਹੀ ਗਾਂ ਤਾਂ ਕਰ ਮੇਰੇ ਨੂੰ ਲਾ ਵੱਡਾ ਕੇਰ। ਉਹ ਕੋਈ ਮੰਜਾ ਕੋਈ ਕੁਰਸੀ ਕਰਸੀ ਨਾ ਹੱਲ ਕਰ ਦੋ ਲਿਆ ਫਟਾਫਟ ਕੇ ਨਾ ਚੱਲੀਏ, ਰੈਲੀ ਕੱਢੀਏ ਆਪਾਂ।
ਚੱਕ ਲਿਆਉਂਦੇ ਬਾਬਾ।
ਆਪਣਾ ਗਾਮਾ ਵੀਰ ਸਰਪੰਚੀ ਦੇ ਵੋਟਾਂ ਵਿੱਚ ਖੜਾ ਹੋਇਆ, ਜਿਹਦਾ ਕਿ ਚੋਣ ਨਿਸ਼ਾਨ ਬੀੜੀ ਹੈ। ਮੇਰੇ ਵੀਰੋ, ਬੀੜੀ ਦੇ ਵੱਧ ਤੋਂ ਵੱਧ ਮੋਹਰਾਂ ਲਾ ਕੇ ਬੀੜੀ ਨੂੰ ਕਾਮਯਾਬ ਬਣਾਓ। ਗਾਮਾ ਵੀਰ ਜਿੰਦਾਬਾਦ,
ਜਿੰਦਾਬਾਦ, ਗਾਂਧੀ ਜਿੰਦਾਬਾਦ।
ਗਾਮੇ ਵੀਰ ਦਾ ਚੋਣ ਨਿਸ਼ਾਨ ਬੀੜੀ ਹੈ।
ਆ ਵੋਟਾਂ ਪਾਇਓ, ਆਮ ਕਰ ਦਾਂਗੇ ਮਾਲ ਆਮ।
ਔਰ ਲਾ ਕੇ ਬੀੜੀ ਨੂੰ ਕਾਮਯਾਬ ਬਣਾਓ ਮੇਰੇ ਵੀਰੋ, ਸਰਪੰਚ ਬਣਾਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੱਥੇ ਸੁਣਨ ਲਈ ਪਹੁੰਚੇ। ਸਾਡਾ ਅਮਲੀ ਵੀਰ ਗਾਮਾ ਸਰਪੰਚੀ ਦੇ ਵੋਟਾਂ ਵਿੱਚ ਖੜਾ ਹੈ, ਜਿਹਦਾ ਚੋਣ ਨਿਸ਼ਾਨ ਬੀੜੀ ਹੈ, ਤੇ ਮੋਹਰ ਲਾ ਕੇ ਗਾਮੇ ਨੂੰ ਕਾਮਯਾਬ ਬਣਾਓ। ਸਭ ਸਾਡੇ ਗਾਮਾ ਜੀ ਕਹਿਣਗੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੇਰੇ ਵੀਰੋ। ਜਿਵੇਂ ਕਿ ਤੁਹਾਨੂੰ ਪਤਾ ਹੈ, ਸਰਕਾਰਾਂ ਦੀਆਂ ਗੰਦੀਆਂ ਨੀਤੀਆਂ ਆਪਾਂ ਨੂੰ ਨਸ਼ਾ ਪੱਤਾ ਅਵੇਲੇਬਲ ਨਹੀਂ ਹੋ ਰਿਹਾ।
ਹਾਂਜੀ
ਇਹ ਬਹੁਤ ਦੁਖਦਾਈ ਕਰਨਾ ਵੀ ਆਪਾਂ ਹੁਣ ਬਿਨਾਂ ਨਸ਼ੇ ਤੋਂ ਤੋੜ ਲੱਗੀ ਰਹਿੰਦੀ ਹੈ ਜੀ, ਔਖਾ ਹੋ ਜਾਂਦਾ ਸਰੀਰ।
ਹਾਂਜੀ ਹਾਂਜੀ
ਜੇਕਰ ਤੁਸੀਂ ਸਾਨੂੰ ਵੋਟਾਂ ਪਾ ਕੇ ਕਾਮਯਾਬ ਬਣਾਓਗੇ, ਦਾਰੂ ਵਾਲੇ ਬੰਦੇ ਵਾਸਤੇ ਘਰ ਦੇ ਵਿੱਚ 3 ਟੂਟੀਆਂ ਲਵਾਵਾਂਗੇ ਸਪੈਸ਼ਲ।
ਹਾਂ ਜੀ।
ਇੱਕ ਦੇ ਵਿੱਚ ਦੀ ਆਊ ਦਾਰੂ, ਇੱਕ ਦੇ ਵਿੱਚ ਦੀ ਆਊ ਖਾਰਾ, ਇੱਕ ਦੇ ਵਿੱਚ ਦੀ ਆਊ ਪਾਣੀ।
ਹਾਏ ਹਾਏ ਹਾਏ।
ਪਾਉਣਾ ਆਊ ਪਾ ਲਿਓ, ਨਹੀਂ ਚੱਲਣ ਦਾ ਵਧੀਆ ਕੁਆਲਿਟੀ ਦੀ ਭੇਜਾਂਗੇ ਦਾਰੂ, ਮਾੜੀ ਨਹੀਂ ਆਊਗੀ।
MLA ਸਾਹਿਬ ਦਾ ਫੋਨ ਆਇਆ, ਕੋਈ ਗੱਲ ਨਹੀਂ, ਆਪਾਂ ਫੇਰ ਚਲਾਂਗੇ। ਉਸ ਤੋਂ ਬਾਅਦ ਮੁੱਕੀ ਦਾ ਹਰ ਇੱਕ ਮਹੀਨੇ ਟਰੱਕ ਆਇਆ ਕਰੂ, ਹਰ ਇੱਕ ਮਹੀਨੇ ਟਰੱਕ ਆ ਕੇ ਇੱਥੇ ਖੜ ਜਾ ਕਰਨਾ ਸੱਥ ਦੇ ਵਿੱਚ। ਉਸ ਤੋਂ ਬਾਅਦ ਜਿਹਨੂੰ ਜਿੰਨੀ ਲੋੜ ਹੋਏ ਆਪਦੇ ਰੇੜੇ ਗੱਡੇ ਲੈ ਆਇਆ ਕਰਿਓ, ਲਾ ਕੇ ਲੈ ਜਾ ਕੇ ਜਾਣੀ। ਸਾਡਾ ਜਿਹੜਾ ਪੀਵੇ ਬੀੜੀ ਨਾ ਸੱਪ ਲੜੇ ਨਾ ਕੀੜੀ, ਕੰਮ ਕਰ ਦਾਂਗੇ। ਬੀੜੀਆਂ ਮੰਡਲ ਗੁਟਕਾ ਜੇ ਚਾਹੀਦਾ ਹੋਊ ਇੱਥੇ ਦੁਕਾਨ ਖਿਲਾ ਦਾਂਗੇ ਮੁਫਤ, ਆਪਣੇ ਨਾਂ ਤੇ ਮਿਲਿਆ ਕਰੋ। ਧੰਨਵਾਦ ਜੀ ਸਾਰਿਆਂ ਦਾ, ਤੁਸੀਂ ਇੱਥੇ ਆਏ ਤੇ ਛੋਟੀ ਜੀ ਭੇਟ ਆ ਸਾਡੇ ਵੱਲੋਂ, ਜ਼ਰੂਰ ਮਾਣ ਬਖਸ਼ੋ ਸਾਨੂੰ। ਧੰਨਵਾਦ ਵਰਤਾਓ ਜੀ।
ਸਰਪੰਚਾ ਵੋਟ ਪਾਉ ਇਹਨੂੰ।
ਮੈਂ ਵੀ ਇਹਨੂੰ ਪਾਉਂ।
ਤੂੰ ਆਏ ਦੇ ਲਾ, ਬੋਤਲਾਂ ਦੀ ਪੇਟੀ ਵੰਡ ਗਿਆ ਸਾਲਾ ਇੱਥੇ।
ਹੋਰ ਆਪਾਂ ਤਾਂ ਹਰੇਕ ਐਤਵਾਰ ਟਾਈਮ ਰੱਖ ਲਿਆ ਕਰੂ।
ਹਾਂ ਅਬੇ, ਸਾਡੇ ਭਈਏ ਨੂੰ ਬੀੜੀਆਂ ਦੇ ਦਿਆ ਕਰਾਂਗੇ, ਬੀੜੀਆਂ ਪੀਂਦਾ
ਹੋਰ ਬੀੜੀਆਂ ਪੀਂਦਾ, ਸਿਗਰਟਾਂ ਵੀ ਪੀਂਦੇ ਰਹਿਣਗੇ।
ਹਾਂ, ਬੋਤਲ ਘੈਂਟ ਮਹਿੰਗੀ ਆ 900 ਵਾਲੀ।
ਬਲੈਂਡਰ ਆ ਬਲੈਂਡਰ।
ਹਾਂ, ਬਲੰਡਰ।
ਲੈ ਸਰਪੰਚਾ, ਤੇਰਾ ਵੀ ਪੈਗ ਪਾ ਦਾਂ ਹੁਣ।
ਯਾਰ ਹੁਣ ਧੱਕਾ ਕਰਦਾ।
ਨਹੀਂ ਨਹੀਂ ਗਈ, ਧੱਕਾ ਨਹੀਂ ਬਾਈ, ਤੂੰ ਜਿੱਤਣਾ ਬਾਈ ਤਾਂ ਆਪਾਂ ਨੇ।
ਯਾਰ ਲਿਆ ਯਾਰ। ਹਾਂ, ਵੋਟਾਂ ਨੇ ਗੱਲ ਨੂੰ ਖਿਆਲ ਰੱਖਣਾ ਪੂਰਾ।
ਹਾਂ ਜਿੱਤ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਲੱਗੀ ਅੱਜ ਦੀ ਵੀਡੀਓ? ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਉਣ ਵਾਲੀ ਨਵੀਂ ਨਵੀਂ ਵੀਡੀਓ ਦੇਖਣ ਲਈ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ।
ਤੇ ਤੁਸੀਂ ਸਾਡੀ ਪੁਰਾਣੀ ਵੀਡੀਓ ਸ਼ਿਕਾਰੀ ਸਾਧੂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦਾ ਵੀ ਅਗਲਾ ਪਾਰਟ ਜਲਦੀ ਹੀ ਅਸੀਂ ਕੱਢ ਰਹੇ ਹਾਂ, ਤਾਂ ਉਹਦੇ ਲਈ ਵੀ ਤਿਆਰ ਹੋ ਜਾਓ। Love you guys, take care.